ਚਲੋ, ਚਲੋ, ਚਲੋ। ਲੰਘ ਜਾਓ, ਲੰਘ ਜਾਓ, ਲੰਘ ਜਾਓ ਯਾਰ, ਲੰਘ ਜਾਓ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਸਾਰੇ ਇਲਾਕਾ ਨਿਵਾਸੀ, ਆਪਾਂ ਨੂੰ ਜੋ ਦਿੱਕਤ ਆ ਰਹੀ ਹੈ ਹਸਪੀਟਲ ਦੀ, ਡਾਕਟਰਾਂ ਦੀ, ਜਿਹੜੇ ਕਿ 2 ਵਜੇ ਤੋਂ ਬਾਅਦ ਸਾਰੇ ਡਾਕਟਰ ਚਲੇ ਜਾਂਦੇ ਨੇ, ਉਸ ਤੋਂ ਬਾਅਦ ਕੋਈ ਵੀ ਡਾਕਟਰ ਨਹੀਂ ਹੁੰਦਾ। ਇੱਥੇ ਫੋਰ ਕਲਾਸ ਹੀ ਰਹਿੰਦਾ ਆ ਜਿਹੜਾ ਕਿ ਰਾਖੀ ਕਰਦਾ। ਆਪਾਂ ਨੂੰ ਧਿਆਨ ਦੇ ਵਿੱਚ ਲਿਆਉਣਾ ਚਾਹੀਦਾ ਕਿ ਦੇਖੋ, ਗਰੀਬ ਤਬਕਾ, ਅਮੀਰ ਤਬਕਾ ਜੋ ਵੀ ਹੈਗਾ, ਐਨੀ ਹੋ ਕੋਈ ਵੀ ਹੋ ਸਕਦਾ, ਕਿਸੇ ਨੂੰ ਵੀ ਬਿਮਾਰੀ ਹੋ ਸਕਦੀ ਹੈ। ਆਪਾਂ ਸਾਰੇ ਇਕੱਠੇ ਹੋ ਕੇ ਡਾਕਟਰ ਨੂੰ ਇੱਥੇ ਲਿਆਉਣ ਦੀ, ਰਾਤ ਦੀ ਡਿਊਟੀ ਲਿਆਉਣ ਲਈ, ਡਾਕਟਰ ਮੰਗਵਾਉਣ ਵਾਸਤੇ ਆਪਾਂ ਸਾਰੇ ਅੱਜ ਇਕੱਠੇ ਹੋਏ ਆ, ਕਿਉਂਕਿ ਬਿਮਾਰੀਆਂ ਜਿਹੜਾ ਘਰ ਭਰਤੀ ਬਿਮਾਰੀਆਂ, ਹਰ ਇੱਕ ਬੰਦੇ ਨੂੰ ਆਪਣੀ ਲੋੜ ਹੈ, ਆਪਣੀ ਸਿਹਤ ਦੀ ਲੋੜ ਹੈ। ਸੋ ਸਾਰੇ ਇਲਾਕਾ ਨਿਵਾਸੀ ਬੇਨਤੀ ਕਰਦੇ ਹਾਂ ਕਿ ਆਪਾਂ ਹੁੰਮ ਹੁਮਾ ਕੇ ਇਹ ਜਿਹੜਾ ਆਪਾਂ ਰੱਖਿਆ ਡਾਕਟਰ ਆਪਣੇ ਹਸਪੀਟਲ ਦਾ ਮੁੱਦਾ, ਇਹ ਬਹੁਤ ਵਧੀਆ ਮੁੱਦਾ ਆ। ਹੁਣ ਮੈਂ ਆਪਣੇ ਸਾਡੇ ਸਾਬਕਾ ਸਰਪੰਚ ਲਵਾਇਆ ਜੀ ਨੂੰ ਬੇਨਤੀ ਕਰਦਾ ਕਿ ਦੋ ਵੀ ਦੋ
ਬਹੁਤ ਸੂਝਵਾਨ ਲੋਕੋ, ਅੱਜ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਇਹ ਜਿਹੜਾ ਪ੍ਰਬੰਧ ਹੈ, ਜਿਹੜਾ ਗਲ ਸੜ ਚੁੱਕਿਆ ਔਰ ਇਹਨੂੰ ਆਪਾਂ ਮੁਰੰਮਤ ਕਰਨ ਲਈ ਅੱਜ ਇੱਥੇ ਇਕੱਠੇ ਹੋਏ ਹਾਂ, ਕਿਉਂਕਿ ਸਰਕਾਰਾਂ ਵੱਲੋਂ, ਜਿੰਨੀਆਂ ਵੀ ਸਰਕਾਰਾਂ ਰਹੀਆਂ, ਸਾਰਿਆਂ ਸਰਕਾਰਾਂ ਨੇ ਇਹਨੂੰ ਪ੍ਰਾਈਵੇਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਦਾ ਹੀ ਸਿੱਟਾ ਹੈ ਅੱਜ ਜਿਹੜਾ ਕਿ ਹਸਪਤਾਲਾਂ ਦੇ ਵਿੱਚ ਸਾਡੇ ਇਲਾਜ ਲਈ ਇੱਥੇ ਕੋਈ ਪੁਖਤਾ ਪ੍ਰਬੰਧ ਨਹੀਂ ਹੈ। ਜੇ ਕੋਈ ਪ੍ਰਬੰਧ ਸੀਗੇ, ਇਹ ਜੇ ਮਸ਼ੀਨ ਜਿਹੜੀ ਸੀ ਐਕਸਰੇ ਵਾਲੀ, ਉਹ ਵੀ ਧੱਕੇ ਨਾਲ ਕਪੂਰਥਲੇ ਲਿਜਾਈ ਗਈ ਆ। ਉਹਦੇ ਸਾਡੇ ਲੋਕਾਂ ਵੱਲੋਂ ਵੱਡੀ ਪੱਧਰ ਤੇ ਰੋਕ ਲਾਉਣ ਤੇ ਵੀ ਉਹ ਨਹੀਂ ਇੱਥੇ ਲਿਆਂਦੀ ਗਈ। ਇਸ ਲਈ ਅੱਜ ਹੋਰ ਵੀ ਸਹੂਲਤਾਂ ਜਿਹੜੀਆਂ ਮਾੜੀਆਂ ਮੋਟੀਆਂ ਮਿਲੀਆਂ, ਜੋ ਹਸਪਤਾਲ 'ਚ ਡਾਕਟਰਾਂ ਦੀ ਗਿਣਤੀ ਸੀ, ਉਹ ਬਿਲਕੁਲ ਨਾ ਦੇ ਬਰਾਬਰ ਹੈ ਤੇ ਜਿੰਨੇ ਵੀ ਡਾਕਟਰ ਇੱਥੇ ਭੇਜੇ ਗਏ ਆ, ਉਹਨਾਂ ਦਾ ਜਿਹੜਾ ਹੋਰ ਕਿਤੇ ਡਿਊਟੀ ਲਾ ਦਿੱਤੀ ਗਈ। ਅੱਜ ਹਸਪਤਾਲ ਦਾ ਨਾਂ ਹੀ ਰਹਿ ਗਿਆ ਤੇ ਇਹਦੇ ਵਿੱਚ ਕੋਈ ਸਹੂਲਤ ਨਹੀਂ। ਜੇ ਕੋਈ ਗਰੀਬ ਆਦਮੀ ਰਾਤ ਦੇ ਟਾਈਮ ਇੱਥੇ ਆਉਂਦਾ ਤੇ ਉਹਨੂੰ ਰਾਤ ਨੂੰ ਜਵਾਬ ਮਿਲ ਜਾਂਦਾ ਤੇ ਬੜੀ ਮੁਸ਼ਕਲ ਹੈ ਵੀ ਉਹ ਕਿਸ ਪਾਸੇ ਜਾਊਗਾ। ਅੱਜ ਸਾਰਿਆਂ ਦੇ ਸਾਹਮਣੇ ਆ, ਇਹ ਜਿਹੜੇ ਹਾਲਾਤ ਬਣੇ ਆ, ਇਹ ਆਪਾਂ ਲੋਕ ਜਿਹੜੇ ਸੂਝਵਾਨ ਆ, ਉਹੀ ਇਹਨੂੰ ਮਸਲੇ ਨੂੰ ਹੱਲ ਕਰ ਸਕਦੇ ਆ। ਤੇ ਆਪਾਂ ਜਿਹੜੇ ਪ੍ਰਬੰਧਕ ਹੈ ਇੱਥੇ, ਉਹਨਾਂ ਤੇ ਦਬਾਅ ਪਾ ਕੇ ਔਰ ਜਿਹੜੀ ਕਪੂਰਥਲਾ ਮੈਨੇਜਮੈਂਟ ਆ, ਉਹਨੂੰ ਵੀ ਮਿਲ ਕੇ ਇਸ ਪ੍ਰਬੰਧ ਨੂੰ ਸੁਚੱਜਾ ਬਣਾ ਸਕਦੇ ਆ। ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਦਾ ਹੀ ਬਹੁਤ ਬਹੁਤ ਸ਼ੁਕਰੀਆ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਜਾਣੇ ਇਕੱਠੇ ਹੋ ਕੇ ਇੱਕ ਬਹੁਤ ਹੀ ਜਿਹੜਾ ਮੁੱਦਾ ਆਪਣੇ ਪਿੰਡ ਦਾ ਆ ਕਿ ਆਪਣੇ ਹਸਪੀਟਲ ਤੇ ਬਹੁਤ ਵੱਡਾ ਆ। ਆਪਾਂ ਦੇਖਦੇ ਪਿਛਲਾ ਹਸਪੀਟਲ ਦੀ ਹਾਲਤ ਬਹੁਤ ਖਸਤਾ ਹੋ ਗਈ ਸੀ ਤੇ ਕਿਸੇ ਸਰਕਾਰ ਨੇ ਬਹੁਤ ਤਕੜਾ ਉੱਦਮ ਕੀਤਾ ਵੀ ਇਹ ਬਣਾਇਆ, ਪਰ ਬਣਾ ਕੇ ਇਹਦਾ ਮਤਲਬ ਇਹ ਨਹੀਂ ਵੀ ਇਮਾਰਤ ਨਾਲ ਹੀ ਹਸਪੀਟਲ ਬਣਦਾ, ਹਸਪੀਟਲ ਤੇ ਇੱਥੇ ਡਾਕਟਰਾਂ ਨਾਲ ਬਣਨਾ ਜੀ। ਤੇ ਹੁਣ ਹੌਲੀ ਹੌਲੀ ਮੈਂ ਦੇਖ ਰਿਹਾ ਵੀ ਇੱਥੇ ਡਾਕਟਰਾਂ ਦੀ ਤਾਦਾਦ ਹੌਲੀ ਹੌਲੀ, ਪਹਿਲਾਂ ਦੋ ਆਉਂਦੇ ਸੀ ਤੇ ਇੱਕ ਹੋ ਰਹਿ ਗਿਆ, ਤੇ ਹੁਣ ਮਤਲਬ ਜੇ ਆਉਂਦੇ ਵੀ ਆ ਤੇ 2 ਵਜੇ ਤੋਂ ਬਾਅਦ ਦੇ ਵਿੱਚ ਜੀ ਕੋਈ ਇੱਥੇ ਮੌਜੂਦ ਨਹੀਂ ਹੁੰਦਾ। ਤੇ ਇਹ ਮੈਂ ਇੰਨਾ ਕਹਿਣਾ ਚਾਹੁੰਦਾ ਵੀ ਇਕੱਲਾ ਕਾਲਾ ਸੰਘਿਆਂ ਦਾ ਹਸਪੀਟਲ ਨਹੀਂ ਇਹ, ਇਹ ਇਲਾਕੇ ਦੇ ਮੈਨੂੰ ਲੱਗਦਾ ਵੀ 20-25 ਪਿੰਡ ਲੱਗਦੇ ਹੋਊਗੇ ਜਿਨ੍ਹਾਂ ਨੂੰ ਇਹ ਹਸਪੀਟਲ ਦੀ ਸੁਵਿਧਾ ਮੌਜੂਦ ਆ। ਮੈਨੂੰ ਆਪ ਪਤਾ ਵੀ ਅਸੀਂ ਆਪ, ਸਾਡੇ ਮਾਤਾ ਜੀ ਕਾਫੀ ਦੇਰ ਬਿਮਾਰ ਰਹੇ, ਇੱਥੇ ਰਾਤ ਨੂੰ 12-12 ਵਜੇ ਆਣ ਕੇ, 1-1 ਵਜੇ ਆਣ ਕੇ ਵੀ ਬੂਹਾ ਖੜਕਾਉਂਦੇ ਰਹੇ ਤੇ ਡਾਕਟਰ ਉੱਠ ਕੇ ਅੰਦਰੋਂ ਆਉਂਦਾ ਰਿਹਾ। ਤੇ ਅੱਜ ਤੇ ਬਹੁਤ ਮਤਲਬ ਮੰਦਭਾਗੀ ਗੱਲ ਆ ਇਹ। ਮੈਂ ਬਹੁਤ ਇਹਨਾਂ ਦਾ ਲੋਕਾਂ ਦਾ ਧੰਨਵਾਦ ਕਰਦਾ ਵੀ ਜਿਹੜੇ ਇੱਕ ਸੱਦੇ ਤੇ ਇੱਥੇ ਪਹੁੰਚੇ ਆ। ਇਹ ਮਤਲਬ ਇੱਦਾਂ ਹੀ ਨਹੀਂ ਵੀ ਆਪਾਂ ਇੱਕ ਇਹ ਸੰਘਰਸ਼ ਆਰੰਭਣਾ, ਇਹ ਓਨਾ ਚਿਰ ਤੱਕ, ਇਹ ਅੱਜ ਜਿਹੜੇ ਬੰਦਾ 100 ਆਇਆ, ਕੱਲ੍ਹ ਨੂੰ 200, 500 ਤੇ 1000 ਲਾਗੇ ਵਾਲੇ ਪਿੰਡਾਂ ਵਾਲੇ ਵੀ ਆਉਣਗੇ। ਤੇ ਇਹ ਜਿੰਨਾ ਚਿਰ ਸਾਡਾ ਮਸਲਾ ਨਹੀਂ ਹੱਲ ਹੁੰਦਾ। ਬਾਕੀ ਧੰਨਵਾਦ ਹੈ ਇਹਨਾਂ ਬੰਦਿਆਂ ਦਾ ਜੀ, ਪ੍ਰਧਾਨ ਸਾਹਿਬ ਸਾਡੇ ਫੌਲਿਆ ਮੁੰਡਾ, ਜਿਨ੍ਹਾਂ ਨੇ ਬਹੁਤ ਤਕੜਾ ਇਹ ਉਪਰਾਲਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ। ਇਹ ਇਲਾਕਾ ਨਿਵਾਸੀਆਂ ਨੂੰ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਜਿਹੜਾ ਇਸ ਸਾਡੇ ਇੱਕ ਸੱਦੇ ਦੇ ਉੱਤੇ ਸਾਰੇ ਪਿੰਡ ਦੇ ਪਤਵੰਤੇ ਸੱਜਣ, ਸਾਰੇ ਹੀ ਬੰਦੇ ਇੱਥੇ ਪਹੁੰਚੇ ਆ। ਮੈਂ ਇੱਕ ਛੋਟੀ ਜਿਹੀ ਤੁਹਾਨੂੰ ਘਟਨਾ ਦੱਸਣਾ ਚਾਹੁੰਦਾ। ਇਹ 4 ਦਿਨ ਦੀ ਗੱਲ ਹੈ, ਸਾਡੇ ਗੁਆਂਢ 'ਚ ਹੀ ਇੱਕ ਆਦਮੀ ਸੀਗਾ, ਉਹਦੀ ਡਿੱਗ ਕੇ ਸੱਟ ਲੱਗ ਗਈ ਸਿਰ ਤੇ।
ਉਹਨਾਂ ਦੇ ਕੋਲ ਨਾ ਤਾਂ ਵਿਚਾਰਿਆਂ ਕੋਲ ਗੱਡੀ, ਨਾ ਪੈਸਾ, ਨਾ ਉਹ ਸ਼ਹਿਰ ਜਾਣ ਜੋਗੇ ਕਿਸੇ ਜੋਗੇ ਹੈਗੇ। ਉਹ ਰਾਤ ਨੂੰ 10:30, 11 ਵਜੇ ਮੇਰੇ ਘਰ ਆ ਕੇ ਬੂਹਾ ਖੜਕਾਇਆ ਬੀਬੀ ਨੇ। ਉਹ ਕਹਿੰਦੀ ਵੀ ਭਾਜੀ, ਕਹਿੰਦਾ ਇੱਥੇ ਸੇਮੇ ਸੱਟ ਲੱਗ ਗਈ ਆ, ਵੀ ਮੇਰੇ ਨਾਲ ਹਸਪਤਾਲ ਚੱਲੋ। ਮੈਂ ਹਸਪਤਾਲ ਆਇਆ ਇੱਥੇ, ਉਹ ਇੱਥੇ ਲੈ ਕੇ ਆਇਆ ਤੇ ਉੱਥੇ ਪੁੱਛਿਆ, ਉਹ ਕਹਿੰਦੇ ਇੱਥੇ ਕੋਈ ਡਾਕਟਰ ਨਹੀਂ ਹੈਗਾ, 5 ਵਜੇ ਤੋਂ ਬਾਅਦ ਸਾਰੇ ਘਰਾਂ ਨੂੰ ਚਲੇ ਜਾਂਦੇ ਆ। ਮੈਨੂੰ ਬੜੀ ਮਹਿਸੂਸ ਹੋਈ, ਮੈਂ ਕਿਹਾ ਵੀ ਸਾਡਾ ਐਡਾ ਵੱਡਾ ਪਿੰਡ ਹੋਵੇ ਤੇ ਰਾਤ ਨੂੰ ਇੱਥੇ ਕੋਈ ਪੱਟੀ ਕਰਨ ਵਾਲਾ ਬੰਦਾ ਵੀ ਨਾ ਮਿਲੇ। ਤੇ ਫਿਰ ਮੈਂ ਦੂਸਰੇ ਦਿਨ ਸੰਘਾ ਸਾਹਿਬ ਨਾਲ, ਗੋਪੀ ਨਾਲ, ਇਹ ਸਾਰੇ ਬੰਦਿਆਂ, ਸੂਝ ਬੰਦਿਆਂ ਨਾਲ ਗੱਲ ਕੀਤੀ। ਮੈਂ ਕਿਹਾ ਯਾਰ, ਇਹ ਤਾਂ ਬਹੁਤ ਹੀ ਮਾੜੀ ਗੱਲ ਆ ਵੀ ਐਡਾ ਪਿੰਡ ਵੱਡਾ ਹੋਣ ਦੇ ਬਾਵਜੂਦ ਵੀ ਸਾਡੇ ਪਿੰਡ ਵਿੱਚ ਇੱਕ ਪੱਟੀ ਕਰਨ ਵਾਲਾ ਬੰਦਾ ਵੀ ਰਾਤ ਨੂੰ ਨਾ ਮਿਲੇ। ਤੇ ਇਸ ਦਾ ਸਦਕੇ ਅਸੀਂ ਲੋਕਾਂ ਨੂੰ ਸੁਨੇਹਾ ਦਿੱਤਾ ਤੇ ਲੋਕ ਇਕੱਠੇ ਹੋ ਕੇ ਸਾਰੇ ਸਾਡੇ ਨਾਲ ਸਾਥ ਦਿੱਤਾ। ਅਸੀਂ ਇਹ ਚਾਹੁੰਦੇ ਹਾਂ ਵੀ ਸਾਡਾ ਪਹਿਲਾਂ ਦੀ ਤਰ੍ਹਾਂ ਹਸਪੀਟਲ ਹੈਗਾ, ਉਹ ਚੱਲਿਆ ਜਾਵੇ। ਰਾਤ ਨੂੰ ਲੋਕਾਂ ਨੂੰ ਕਮ ਸੇ ਕਮ ਇੱਥੇ ਕੋਈ ਦਵਾਈ ਵਾਲਾ, ਕੋਈ ਪੱਟੀ ਕਰਨ ਵਾਲਾ ਡਾਕਟਰ ਚੰਗੇ ਮਿਲਣ ਇੱਥੇ। ਦਿਨੇ ਤਾਂ ਬੰਦਾ ਕੋਈ ਲਾਂਭੇ ਸ਼ਾਂਭੇ ਵੀ ਚੱਲੂਗਾ, ਹੋਰ ਹਸਪੀਟਲ ਵੀ ਚੱਲੂਗਾ, ਰਾਤ ਨੂੰ ਕਿਸੇ ਜਾਣ ਨੂੰ ਕੋਈ ਸਾਧਨ ਨਹੀਂ ਹੁੰਦਾ। ਉਸ ਬੀਬੀ ਨੂੰ ਮੈਂ ਐਂਬੂਲੈਂਸ ਸੱਦ ਕੇ ਆਪਣੀ ਰਾਤ ਨੂੰ ਮੈਂ 11 ਵਜੇ ਕਪੂਰਥਲੇ ਭੇਜਿਆ, ਨਾਲ ਬੰਦਾ ਭੇਜਿਆ ਕਿ ਉਹਦਾ ਇਲਾਜ ਹੋ ਸਕੇ। ਉਹਦਾ ਇਲਾਜ ਹੁਣ ਸ਼ਹਿਰ ਜਾਣ ਕਰਕੇ ਬਚਾਅ ਹੋ ਗਿਆ। ਉਹ ਕਹਿੰਦੀ ਮੈਂ ਇਹਨੂੰ ਆਪਣੇ ਘਰ ਭਾਜੀ ਲੈ ਜਾਂਦੀ, ਹੋਰ ਮੇਰੇ ਕੋਲ ਸਾਧਨ ਹੈ ਨਹੀਂ, ਜੇ ਸਵੇਰੇ ਬਚ ਗਿਆ ਸ਼ਹਿਰ ਲੈ ਜਾਊਂਗੀ, ਨਹੀਂ ਤਾਂ ਕਹਿੰਦੀ ਫਿਰ ਜੋ ਹੋਊ ਦੇਖੀ ਜਾਊ। ਮੇਰੇ ਮਨ 'ਚ ਅੱਖਾਂ 'ਚ ਪਾਣੀ ਆ ਗਿਆ। ਮੈਂ ਕਿਹਾ ਯਾਰ, ਇਹ ਬਹੁਤ ਮਾੜੀ ਗੱਲ ਆ ਜਿਹੜੀ ਇਹ ਐਡਾ ਸਾਡਾ ਇਲਾਕਾ ਹੋਣ ਦੇ ਬਾਵਜੂਦ ਵੀ ਅਸੀਂ ਇਹ ਕੁਛ ਕਰ ਨਹੀਂ ਸਕੇ। ਇਸ ਕਰਕੇ ਮੈਂ ਇਹਨਾਂ ਮੁੰਡਿਆਂ ਦੀ ਡਿਊਟੀ ਲਾਈ ਸਾਰਿਆਂ ਦੀ। ਮੈਂ ਕਿਹਾ ਬੰਦੇ ਇਕੱਠੇ ਕਰੋ, ਆਪਾਂ ਇਹ ਸੰਘਰਸ਼ ਵਿੱਢੀਏ ਇਲਾਕੇ 'ਚ ਵੀ ਦੁਬਾਰਾ ਹਸਪੀਟਲ ਚਾਲੂ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲਾਕੇ ਤੋਂ ਆਈ ਸਾਰੀ ਸੰਗਤ, ਅੱਜ ਆਪਾਂ ਸਿਵਲ ਹਸਪਤਾਲ ਜਿਹੜਾ ਕਾਲਾ ਸੰਘਿਆਂ ਸੀ, ਜੋ ਕਿ ਅੱਜ ਇੱਕ ਡਿਸਪੈਂਸਰੀ ਦੇ ਰੂਪ ਵਿੱਚ ਰਹਿ ਗਿਆ। ਇਹ ਜਿਹੜਾ ਮਸਲਾ, ਇਹਦੀ ਸ਼ੁਰੂਆਤ 10 ਸਾਲ ਪਹਿਲਾਂ ਹੋਈ ਸੀ, ਜਦੋਂ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਜਿਹੜੇ ਹਸਪੀਟਲ ਸੀਗੇ, ਇਹ ਆਪਣੇ ਇੱਕ ਭੁਲੱਥੀ ਹਸਪੀਟਲ ਬਣਿਆ ਸੀ ਤੇ ਬੀਬੀ ਜਗੀਰ ਕੌਰ ਨੇ ਉਹਨੂੰ ਪ੍ਰਮੋਟ ਕਰਨ ਦੀ ਖਾਤਰ ਇਹ ਜਿਹੜਾ ਹਸਪੀਟਲ ਨੂੰ ਕੈਬਨਿਟ ਦੇ ਵਿੱਚ ਡਿਸਪੈਂਸਰੀ ਬਣਾਤਾ ਸੀ। ਉਸ ਤੋਂ ਬਾਅਦ ਚਲੋ ਹਾਲਾਤ ਜਿਹੜੇ ਉਹ ਐਵੇਂ ਦੇ ਚੱਲਦੇ ਰਹੇ ਤੇ ਕਾਫੀ ਡਾਕਟਰਸ ਜਿਹੜੇ ਨਵੀਆਂ ਭਰਤੀਆਂ ਹੋਈਆਂ ਤੇ ਉਹ ਆਏ। ਹੁਣ ਅੱਧਾ ਘੰਟਾ ਪਹਿਲਾਂ ਮੈਂ ਐਸਐਮਓ ਸਾਹਿਬ ਤੋਂ ਬੈਠਾ ਸਾਰੀ ਇਸੇ ਮਾਮਲੇ ਤੇ ਡਿਸਕਸ ਕਰਦੇ ਸੀ ਵੀ ਇਹ ਕਿਉਂ ਹੋ ਰਿਹਾ। ਇੱਥੇ ਆਪਣੇ ਤਕਰੀਬਨ ਹਰੇਕ ਫੈਸਿਲਿਟੀ ਸੀ, ਜਿਹੜੀ ਐਕਸਰੇ ਦੀ ਮਸ਼ੀਨ ਸੀ, ਸਰਪੰਚ ਸਾਹਿਬ ਨੇ ਗੱਲ ਕੀਤੀ ਆ, ਉਹ ਹਾਲੇ ਥੋੜ੍ਹਾ ਚਿਰ ਹੀ ਹੋਇਆ ਸੀ ਨਵੀਂ ਇੱਥੇ ਆਈ ਆ।
ਤੇ ਉਹਨੂੰ ਪਹਿਲੀ ਗੱਲ ਤਾਂ ਚਲਾਉਣ ਵਾਲਾ ਕੋਈ ਨਹੀਂ ਹੁੰਦਾ ਸੀ। ਜਦੋਂ ਚਲਾਉਣ ਵਾਲਾ ਆਇਆ ਤਾਂ ਸ਼ਹਿਰ ਵਾਲਿਆਂ ਨੂੰ ਲੋੜ ਪੈ ਗਈ, ਉਹ ਸ਼ਹਿਰ ਲੈ ਗਏ। ਉਹ ਕਹਿੰਦੇ ਜਿਹਨੂੰ ਲੋੜ ਆ ਸ਼ਹਿਰ ਆ ਜਾਓ। ਚਲੋ ਉਹ ਵੀ ਕੰਮ ਉਹਨਾਂ ਨੇ ਆਪਣੀ ਮਰਜ਼ੀ ਨਾਲ ਕਰ ਲਿਆ, ਕਿਉਂਕਿ ਜਿਹੜੀ ਮਸ਼ੀਨ ਇੱਥੇ ਆਈ ਉਹਨੂੰ ਉੱਥੇ ਲਿਜਾਣ ਦਾ ਉਹਨਾਂ ਨੂੰ ਕੋਈ ਹੱਕ ਨਹੀਂਗਾ। ਉੱਥੇ ਉਹ ਨਵੀਂ ਮੰਗਾਉਣ ਜਾਂ ਆਪਣਾ ਕੋਈ ਹੋਰ ਨਵਾਂ ਇੰਤਜ਼ਾਮ ਕਰ ਸਕਦੇ ਆ। ਉਸ ਤੋਂ ਬਾਅਦ ਜਿੰਨੇ ਵੀ ਡਾਕਟਰਸ, SMO ਸਾਹਿਬ ਨੇ ਦੱਸਿਆ ਵੀ ਜਿੰਨੇ ਵੀ ਇੱਥੇ ਡਾਕਟਰ ਸੀਗੇ ਉਹ ਸਾਰੇ ਜਿਹੜੇ MD ਕਰਨ ਸਰਕਾਰ ਦੀਆਂ ਪਾਲਿਸੀਆਂ ਹੁੰਦੀਆਂ ਵੀ ਉਹਦੇ ਮੁਤਾਬਕ ਉਹ ਉੱਥੇ ਚਲ ਗਏ। ਤੇ ਇੱਥੇ ਸਰਕਾਰ ਨੂੰ ਜੋ ਮੰਨ ਲਓ ਜਦੋਂ MD ਕਰਕੇ ਦੁਬਾਰਾ ਆਉਂਦੇ ਤਾਂ ਉਹਨਾਂ ਦੀ ਇੱਥੇ ਕਦੀ ਵੀ ਹੁਣ ਪੋਸਟਿੰਗ ਨਹੀਂ ਹੋਣੀ, ਕਿਉਂਕਿ ਉਹਨਾਂ ਦਾ ਜਿਹੜਾ ਰੈਂਕ ਆ ਉਹ ਵੱਧ ਜਾਣਾ ਤੇ ਇਹ ਡਿਸਪੈਂਸਰੀ ਹੋਣ ਕਰਕੇ ਇੱਥੇ ਉਹਨਾਂ ਦੀ ਪੋਸਟਿੰਗ ਨਹੀਂ ਹੋ ਸਕਦੀ। ਹੁਣ ਉਹ ਅਗਾਂਹ ਵੱਡੇ ਹਸਪੀਟਲਾਂ ਜਾਣਗੇ। ਇੱਥੇ ਆਪਣੇ ਇੱਕ SMO ਸਾਹਿਬ ਤੇ ਇੱਕ ਡਾਕਟਰ ਸਾਹਿਬ ਗੁਰਨਾਮ ਸਿੰਘ ਆ, ਉਹ ਦੋ ਹੀ ਹੁਣ ਉਹਨਾਂ ਦੀ ਡਿਊਟੀ ਆ। ਤੇ ਉਹਨਾਂ ਨੇ ਇਹੀ ਗੱਲ ਕਰਦੇ ਸੀ ਵੀ ਤੁਸੀਂ ਜਿਹੜਾ ਰਾਤ ਦੀ ਡਿਊਟੀ ਦੀ ਜਿਹੜੀ ਪਰੇਸ਼ਾਨੀ ਆ, ਐਮਰਜੈਂਸੀ, ਉਹ ਹੋਣੀ ਚਾਹੀਦੀ ਆ। ਉਹਦੇ ਵਿੱਚ ਇਹ ਆ ਵੀ ਜੇ ਆਪਾਂ ਇਹਨਾਂ ਨੂੰ ਕਿਹਾ ਵੀ, ਉਹ ਕਹਿੰਦੇ ਜੇ ਅਸੀਂ ਰਾਤ ਦੀ ਡਿਊਟੀ ਕਰਦੇ ਆ ਤਾਂ ਦਿਨ ਦੀ ਨਹੀਂ ਸਾਡੀ ਹੋਣੀ। ਇੱਕ ਡਾਕਟਰ ਆ, ਉਹ ਕਿਸੇ ਪਾਸੇ ਵੀ ਉਹਦਾ ਕੋਈ ਹੱਲ ਨਹੀਂ। ਤੇ ਮੈਨੂੰ ਲੱਗਦਾ ਵੀ ਜਦੋਂ ਇਹ ਗੌਰਮੈਂਟ ਬਣੀ ਆ, ਸੰਘਾ ਸਾਹਿਬ ਵੀ ਇੱਥੇ ਖੜ੍ਹੇ ਆ, ਪੱਤਰਕਾਰ ਹੋਣੀ, ਇਹਨਾਂ ਨੇ ਵੀ ਜ਼ੋਰ ਜ਼ਾਰ ਉਦੋਂ ਲਾਇਆ ਸੀ ਕੈਬਨਿਟ ਦੇ ਵਿੱਚ ਵੀ ਇੱਕ ਉਹ ਆਪਣਾ ਜਿਹੜਾ ਸੁਵਿਧਾ ਸੈਂਟਰ ਚਲਾਉਣਾ ਤੇ ਇੱਕ ਇੱਥੇ ਡਾਕਟਰ ਲਿਆਉਣੇ ਆ,
ਕੋਈ ਨਹੀਂ, ਕੋਈ ਬੋਲੀ ਜਾਓ।
ਡਾਕਟਰ ਲਿਆਉਣੇ ਆ, ਕੋਈ ਗੱਲ ਨਹੀਂ,
ਕੋਈ ਨਹੀਂ,
ਹਾਂਜੀ, ਡਾਕਟਰ ਲਿਆਉਣੇ ਆ। ਤੇ ਮੈਨੂੰ ਲੱਗਦਾ ਵੀ ਇਹਨਾਂ ਨੇ ਕੋਸ਼ਿਸ਼ ਤਾਂ ਬਹੁਤ ਕੀਤੀ, ਪਰ ਉਹ ਗੱਲ ਕਿਸੇ ਪਾਸੇ ਸਿਰੇ ਲੱਗੀ ਨਹੀਂ, ਕਿਉਂਕਿ ਇਹ ਜਿਹੜਾ ਮਸਲਾ, ਇਹ ਆਪਾਂ ਹੁਣ ਇਹਦਾ ਇੱਕੋ ਹੀ ਤਰੀਕਾ ਹੈ ਵੀ ਆਪਾਂ ਜਿਹੜਾ ਪ੍ਰੋਟੈਸਟ ਕਰਦੇ ਆ, ਸੰਘਰਸ਼ ਵਿੱਢਦੇ ਆ, ਕਿਉਂਕਿ ਇਹਦੇ ਨਾਲ ਹੀ ਸਰਕਾਰ ਹਿੱਲਦੀ ਆ ਤੇ ਸਰਕਾਰ ਗੱਲ ਸੁਣਨ ਨੂੰ ਤਿਆਰ ਹੁੰਦੀ ਆ। ਕਿਉਂਕਿ ਜਿਹੜਾ ਇੱਕ ਇੱਕ ਦੋ ਦੋ ਬੰਦਿਆਂ ਦੀ ਗੱਲ ਕਰਨੀ ਜਾਂ ਜਿਹੜੇ ਪੱਤਰਕਾਰ ਆ ਉਹ ਆਪਣੀਆਂ ਖਬਰਾਂ ਰੋਜ਼ ਲਾਉਂਦੇ ਆ, ਉਹਦਾ ਕੋਈ ਕਿਸੇ ਤੇ ਅਸਰ ਨਹੀਂ ਹੁੰਦਾ। ਮੈਨੂੰ ਲੱਗਦਾ ਵੀ ਇਹ ਤਰੀਕਾ ਵਧੀਆ ਤੇ ਇਹਦੇ ਨਾਲ ਇਹਦਾ ਅਸਰ ਵੀ ਜ਼ਰੂਰ ਹੋਊਗਾ ਤੇ ਸਰਕਾਰ ਤੇ ਹੋਣਾ ਵੀ ਚਾਹੀਦਾ। ਤੇ ਬਾਕੀ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹੂੰਗਾ ਬਈ ਆਪਾਂ ਨੂੰ ਇਹ ਜਿਹੜੀ ਗੱਲ ਆ, ਇਹ ਮਿਨਿਸਟਰੀ ਤੱਕ ਜਾਣੀ ਪੈਣੀ ਆ, ਕਿਉਂਕਿ ਜਿੰਨਾ ਚਿਰ ਇਹ ਕੈਬਨਿਟ ਦੇ ਵਿੱਚ ਇਹ ਮਤਾ ਨਹੀਂ ਪੈਂਦਾ ਵੀ ਇਹ ਜਿਹੜੀ ਡਿਸਪੈਂਸਰੀ ਤੋਂ ਇਹਨੂੰ ਅਪਗ੍ਰੇਡ ਕਰਕੇ ਹਸਪੀਟਲ ਬਣਾਇਆ ਗਿਆ ਜਾਂ ਬਣਾਇਆ ਜਾਵੇ ਜਾਂ ਬਣ ਗਿਆ, ਓਨਾ ਚਿਰ ਇਹਦਾ ਮਸਲੇ ਦਾ ਜਿਹੜਾ ਹੱਲ ਕੋਈ ਨਹੀਂ ਹੋਣਾ। ਇਹਨਾਂ ਨੇ ਇੱਦਾਂ ਹੀ ਰੱਖਣਾ, ਕਿਉਂਕਿ SMO ਸਾਹਿਬ ਕਹਿੰਦੇ ਸਾਡੇ ਵੱਸ 'ਚ ਕੁਛ ਨਹੀਂ, ਸਿਵਲ ਸਰਜਨ ਕਹਿੰਦਾ ਮੇਰੇ ਵੱਸ 'ਚ ਕੁਛ ਨਹੀਂ, ਕਿਉਂਕਿ ਉਹ ਆਪਣੀ ਜਗ੍ਹਾ ਠੀਕ ਹੈ, ਅਫਸਰ ਲੱਗੇ ਆ, ਉਹਨਾਂ ਦੇ ਕੋਲ ਕੋਈ ਡਾਕਟਰ ਹੋਊ ਤਾਂ ਭੇਜ ਦੇਣਗੇ, ਨਹੀਂ ਤਾਂ ਉਹ ਕਹਿੰਦੇ ਰੌਲਾ ਪਾਉਣਾ ਤੁਸੀਂ ਜਿੰਨਾ ਪਾਈ ਜਾਓ, ਉਹ ਆਪਾਂ ਪਾਉਣ ਹੀ ਡਏ ਆ।
ਉਹ ਚੋਂ ਕੋਈ ਆਪਾਂ ਨੂੰ, ਜੇ ਆਪਾਂ ਇਹ ਚੋਂ ਕੁਛ ਕੱਢਣਾ ਤੇ ਆਪਾਂ ਇਹਦਾ ਕੋਈ ਪੱਕਾ ਹੱਲ, ਬੇਸ਼ੱਕ ਇੱਥੇ ਪ੍ਰੋਟੈਸਟ ਪੱਕਾ ਸ਼ੁਰੂ ਕਰ ਦਈਏ, ਰੋਜ਼ 20-25 ਬੰਦੇ ਆਉਣ ਇੱਥੇ ਆ ਕੇ ਬਹਿ ਜਾ ਕਰਨ 5-6 ਘੰਟੇ, ਕਿਉਂਕਿ ਸ਼ਾਂਤਮਈ ਹੋਵੇ, ਗਵਰਨਮੈਂਟ ਨੂੰ ਪਤਾ ਲੱਗੇ, ਇਲਾਕੇ ਦੇ ਵਿੱਚ ਮੀਡੀਆ ਰਾਹੀਂ ਗੱਲ ਜਾਵੇ ਵੀ ਕਾਲਾ ਸੰਘਿਆਂ ਦੇ ਵਿੱਚ ਜਿਹੜੀ ਉਹ ਡਿਸਪੈਂਸਰੀ ਆ, ਉਹਦੀ ਆਹ ਪ੍ਰੋਬਲਮ ਆ। ਹੁਣ ਇਹ ਮੁਹੱਲਾ ਕਲੀਨਿਕ ਬਣ ਗਿਆ ਤੇ ਮੁਹੱਲੇ ਕਲੀਨਿਕ ਦੇ ਵਿੱਚ ਵੀ ਡਾਕਟਰ ਹੈ ਨਹੀਂ, ਦਵਾਈ ਤੁਸੀਂ ਕਿੱਦਾਂ ਦਓਗੇ? ਦਵਾਈ ਦੇਣ ਨੂੰ ਵੀ ਉਹਦਾ ਕੋਈ ਡਾਕਟਰ ਤਾਂ ਚਾਹੀਦਾ ਹੀ ਆ ਨਾ। ਹੁਣ ਵਿਚਾਰੀਆਂ ਨਰਸਾਂ ਇੱਥੇ, ਉਹ ਕਹਿੰਦੇ ਤਿੰਨ ਨਰਸਾਂ ਸਾਡੇ ਤੋਂ, ਉਹ ਵਿਚਾਰੀਆਂ ਕੋਲ ਜਦੋਂ ਪੇਸ਼ੈਂਟ ਆਉਂਦਾ, ਡਾਕਟਰ ਹੁੰਦਾ ਨਹੀਂ, ਉਹ ਨਾ ਕਿਸੇ ਨੂੰ ਪੱਟੀ ਕਰ ਸਕਦੀਆਂ, ਨਾ ਕਿਸੇ ਨੂੰ ਦਵਾਈ ਦੇ ਸਕਦੀਆਂ। ਉਹ ਕਹਿੰਦੇ ਪੇਸ਼ੈਂਟ ਨੂੰ ਕੋਈ ਗੱਲ ਹੋ ਗਈ ਤਾਂ ਅਸੀਂ ਜ਼ਿੰਮੇਵਾਰੀ ਕਿਵੇਂ ਚੱਕ ਸਕਦੇ ਹਾਂ? ਸੋ ਮੈਂ ਸਾਰਿਆਂ ਨੂੰ ਬੇਨਤੀ ਇਹ ਕਰਦਾ ਵੀ ਜਿਹੜਾ ਆਪਾਂ ਸੰਘਰਸ਼ ਵਿੱਢਿਆ ਆ, ਇਹ ਬਹੁਤ ਵਧੀਆ ਤਰੀਕਾ, ਸ਼ਾਂਤਮਈ ਤਰੀਕੇ ਨਾਲ ਅੱਜ ਆਪਾਂ ਇਹਦੀ ਸ਼ੁਰੂਆਤ ਕੀਤੀ ਆ ਤੇ ਇਸ ਤੋਂ ਅੱਗੇ ਆਪਾਂ ਜਿਹੜਾ ਆਪਣਾ ਮੰਗ ਪੱਤਰ ਹੈ SMO ਸਾਹਿਬ ਨੂੰ ਦੇਣਾ ਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਵੀ ਜਿਹੜਾ ਆਪਾਂ ਨੂੰ ਸਾਰਿਆਂ ਨੂੰ ਜ਼ਿੰਮੇਵਾਰੀ ਚੱਕ ਕੇ ਰੋਜ਼ ਇੱਥੇ 5-4 ਘੰਟੇ ਜਿਹੜਾ ਆਪਣਾ ਉਹ ਐਜ਼ ਏ ਪ੍ਰੋਟੈਸਟ ਜਿਹੜਾ ਉਹ ਆਪਾਂ ਨੂੰ ਧਰਨਾ ਦੇਣਾ ਚਾਹੀਦਾ। ਤੇ ਫਿਰ ਆਪਾਂ ਨੂੰ ਮੀਟਿੰਗ ਕਰਕੇ ਮੈਨੂੰ ਲੱਗਦਾ ਵੀ ਆਪਾਂ ਨੂੰ ਜਿਹੜਾ ਇਹ ਗੱਲ ਕੈਬਨਿਟ 'ਚ ਜਿਹੜੀ ਚੰਡੀਗੜ੍ਹ ਵੀ ਪਹੁੰਚਾਉਣੀ ਚਾਹੀਦੀ ਆ, ਕਿਉਂਕਿ ਇੱਥੋਂ ਇਹ ਮਸਲੇ ਦਾ ਜਿਹੜਾ ਹੱਲ ਹੋਣਾ। ਬਾਕੀ ਤੁਸੀਂ ਸਾਰੇ ਇਸ ਮਸਲੇ ਤੇ ਇੱਕ ਹੋ, ਸਾਰੇ ਇੱਥੇ ਪਹੁੰਚੇ ਹੋ, ਸਾਰਿਆਂ ਦਾ ਜੀ ਆਇਆਂ, ਬਹੁਤ ਬਹੁਤ ਧੰਨਵਾਦ। ਤੇ ਮੈਂ ਸਮਝਦਾ ਵੀ ਇਹ ਜਿਹੜਾ ਆਪਣਾ ਪ੍ਰੋਟੈਸਟ ਆ ਅੱਜ ਦਾ, ਇਹ ਕਾਮਯਾਬ ਆ ਤੇ ਆਪਾਂ ਮੰਗ ਪੱਤਰ ਦੇ ਕੇ ਤੇ ਇਸ ਤੋਂ ਬਾਅਦ ਜਿਹੜਾ ਆਪਾਂ ਮੀਟਿੰਗ ਕਰਕੇ ਇਹਨੂੰ ਸੰਘਰਸ਼ ਨੂੰ ਅੱਗੇ ਲੈ ਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਜਿਹੜਾ ਮੰਗ ਪੱਤਰ ਆਪਣਾ ਦਵਾਂਗੇ, ਅਸੀਂ ਇਹ ਲਿਖ ਕੇ ਲਿਆਏ ਆ, ਜਿਹਦੇ ਉੱਤੇ ਸਭ ਨੇ ਸਾਈਨ ਕੀਤੇ ਹੋਏ ਆ। ਜਿੱਦਾਂ ਕਿ ਹੁਣ ਸਾਡੇ ਸਰਪੰਚ ਸਾਹਿਬ ਨੇ ਸਾਨੂੰ ਦੱਸਿਆ ਕਿ ਇਹ ਹਸਪਤਾਲ ਕਿੱਦਾਂ, ਕਿਸ ਤਰੀਕੇ ਨਾਲ ਬੰਦ ਹੋਇਆ। ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ, ਮੈਂ ਤੁਹਾਡੀ ਇਕੱਲੀ ਇਕੱਲੀ ਗੱਲ ਸੁਣੀ। ਹਸਪੀਟਲ ਵਾਕਿਆ ਹੀ ਕੈਬਨਿਟ ਵਿੱਚ ਮਤਾ ਪੈ ਕੇ ਇਹ ਬੰਦ ਹੋਇਆ, ਪਰ ਇਹ ਸਰਕਾਰਾਂ ਦੇ ਕੰਮ ਆ। ਜਿਹੜੀ ਸਰਕਾਰ ਇਹਨੂੰ ਬੰਦ ਕਰ ਸਕਦੀ ਹੈ, ਉਹ ਸਰਕਾਰ ਚਲਾ ਵੀ ਸਕਦੀ ਹੈ, ਪਰ ਸਾਨੂੰ ਸਰਕਾਰ ਦੇ ਕੰਨ ਖੋਲ੍ਹਣੇ ਪੈਣਗੇ। ਸਿੱਧੀ ਜਿਹੜੀ ਗੱਲ ਹੈ, ਇਹ ਚੱਲ ਵੀ ਸਕਦਾ ਆ। ਜੇ ਸਰਕਾਰ ਤੋਂ ਪਾਵਰ ਹੈ ਇਹਨੂੰ ਬੰਦ ਕਰਨ ਦੀ, ਤਾਂ ਉਸੇ ਸਰਕਾਰ ਤੋਂ ਹੀ ਪਾਵਰ ਹੈ ਇਹਨੂੰ ਚਲਾਉਣ ਦੀ। ਮੇਰੇ ਕਹਿਣ ਦਾ ਮਤਲਬ ਆ ਕਿ ਆਪਾਂ ਨੈਗੇਟਿਵ ਨਾ ਹੋਈਏ, ਪੋਜ਼ਿਟਿਵ ਤਰੀਕੇ ਨਾਲ, ਸ਼ਾਂਤਮਈ ਢੰਗ ਨਾਲ ਆਪਾਂ ਚੱਲਦੇ ਰਹੀਏ। ਜਿਹੜੇ ਜਿਹੜੇ ਅਫਸਰਾਂ ਨੂੰ, ਕੈਬਨਿਟ ਮੰਤਰੀਆਂ ਨੂੰ, ਜਿੱਥੇ ਤੱਕ ਵੀ ਪਹੁੰਚ, ਕਿਉਂਕਿ ਮੈਂ ਇੱਥੇ ਆਉਣ ਤੋਂ ਪਹਿਲਾਂ, ਚੱਲਣ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਕਹੀ ਸੀ ਵੀ ਇਹ ਕੰਮ ਛੋਟਾ ਨਹੀਂ ਤੇ ਨਾ ਇਹ ਇੱਕ ਵਾਰੀ ਆਪਣੇ ਇਕੱਠੇ ਹੋਣ 'ਚ ਹੋਣਾ। ਹੋ ਸਕਦਾ ਇਹਦੇ ਲਈ ਸਾਨੂੰ 10 ਵਾਰੀ, 20 ਵਾਰੀ ਇਕੱਠੇ ਹੋਣਾ ਪਵੇ। ਜੇ ਤਾਂ ਅਸੀਂ ਚਾਹੁੰਦੇ ਹਾਂ ਸੱਚੀ, ਇੱਕ ਵਾਰੀ ਫੇਰ ਸਾਨੂੰ ਵਿਸ਼ਵਾਸ ਦਿਵਾ ਦਿਓ, ਜੇ ਅਸੀਂ ਚਾਹੁੰਦੇ ਹਾਂ ਕਿ ਆਪਾਂ ਹਸਪਤਾਲ ਨੂੰ ਹਸਪਤਾਲ ਬਣਾਉਣਾ, ਤੇ ਫੇਰ ਤੁਹਾਨੂੰ ਸਾਡੇ ਇੱਕ ਇੱਕ ਸੱਦੇ ਤੇ ਇੱਥੇ ਆਉਣਾ ਪਊ। ਇੱਕ ਦੂਜੇ ਨੂੰ ਆਵਾਜ਼ ਮਾਰ ਕੇ ਜਦੋਂ ਵੀ ਕਿਸੇ ਨੂੰ ਸੱਦਿਆ ਤਾਂ ਸਾਨੂੰ ਪਹੁੰਚਣਾ ਪਊ ਆਪਣੇ ਨਿੱਜੀ ਕੰਮ ਛੱਡ ਕੇ। ਜੇ ਤਾਂ ਆ ਸਕਦੇ ਆ, ਇੱਕ ਵਾਰੀ ਹੱਥ ਖੜ੍ਹੇ ਕਰਕੇ ਦੱਸ ਦਿਓ ਜੇ ਤਾਂ ਆ ਸਕਦੇ ਆ ਤੇ ਇਹ ਆਪਾਂ ਨੂੰ ਆਉਣਾ ਪਊਗਾ ਜੀ, ਕਿਉਂਕਿ ਇਹ ਕੰਮ ਇੱਕ ਵਾਰੀ ਇਕੱਠੇ ਹੋਇਆਂ ਨਹੀਂ ਹੋਣਾ। ਠੀਕ ਹੈ ਜੀ। ਹੁਣ ਆਪਾਂ ਮੈਡਮ ਨੂੰ ਜਿਹੜਾ ਮੰਗ ਪੱਤਰ ਦਿਆਂਗੇ, ਉਸ ਤੋਂ ਬਾਅਦ 'ਚ ਜੋ ਵੀ ਅਗਲਾ ਪਲਾਨ ਹੋਇਆ ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਠੀਕ ਹੈ ਜੀ, ਧੰਨਵਾਦ ਜੀ। ਕਪੂਰਥਲੇ ਸਿਵਲ ਸਰਜਨ ਤੇ ਉਹਨਾਂ ਤੋਂ ਬਾਅਦ ਚ, ਉਸ ਤੋਂ ਬਾਅਦ ਚ ਡਿਪਟੀ ਕਮਿਸ਼ਨਰ ਕਪੂਰਥਲਾ, ਉਹਨਾਂ ਦੇ ਕੋਲ ਜਾਣਾ। ਐਪਲੀਕੇਸ਼ਨ ਆਪਣੇ ਕੋਲ ਲਿਖੀਆਂ ਪਈਆਂ ਤੇ ਸਾਈਨ ਆਪਾਂ ਸਾਰਿਆਂ ਨੇ ਕਰਤੇ ਆ। ਤੇ ਬੇਨਤੀ ਇਹ ਆ ਵੀ ਜਿਹੜਾ ਵੀ ਬੰਦਾ ਸਾਡੇ ਨਾਲ ਜਾ ਸਕਦਾ, ਉਹ ਇੱਥੋਂ ਮੰਗ ਪੱਤਰ ਦੇਣ ਤੋਂ ਬਾਅਦ ਚ ਗੁਰਦੁਆਰੇ ਬਾਬੇ ਕਾਹਨ ਦਾਸ ਦਫ਼ਤਰ ਦੇ ਅੱਗੇ ਪਹੁੰਚ ਜਵੇ। ਆਪਣੀਆਂ ਗੱਡੀਆਂ ਉੱਥੇ ਖੜੀਆਂ, ਆਪਾਂ ਉੱਥੋਂ ਜਿਹਦੇ ਕੋਲ ਵੀ ਟਾਈਮ ਆ, ਅਸੀਂ ਕਿਸੇ ਨਾਲ ਧੱਕਾ ਨਹੀਂ ਕਰਦੇ ਕਿ ਸਾਰਿਆਂ ਦਾ ਜਾਣਾ ਜ਼ਰੂਰੀ ਆ, ਜਿਹਦੇ ਤੋਂ ਵੀ ਟਾਈਮ ਆ ਉਹ ਸਾਡੇ ਨਾਲ ਜ਼ਰੂਰ ਜਾਵੇ। ਠੀਕ ਆ ਜੀ। ਓਨੀ ਦੇਰ ਤੱਕ ਗੀਤੋ ਭਾਜੀ, ਉਸਤਾਦ ਜੀ ਕਹਿੰਦੇ ਕੋਈ ਗੱਲ ਕਰਨੀ ਆ। ਮੈਡਮ ਆ ਗਏ ਜੀ, ਇੱਕ ਮਿੰਟ, ਮੈਡਮ ਨੂੰ ਆਪਾਂ ਪਹਿਲਾਂ ਮੰਗ ਪੱਤਰ ਦੇ ਲਈਏ, ਉਸ ਤੋਂ ਬਾਅਦ ਚ ਆਪਾਂ। ਮੈਡਮ, ਇੱਕ ਬੇਨਤੀ ਆ ਜੀ, ਅਸੀਂ ਅੱਜ ਤੁਹਾਡੇ ਕੋਲ ਇੱਕ ਮੰਗ ਪੱਤਰ ਲੈ ਕੇ ਆਏ ਜੀ, ਤੇ ਇਸ ਮੰਗ ਪੱਤਰ ਤੇ ਤੁਸੀਂ ਸਾਨੂੰ ਕੀ ਵਿਸ਼ਵਾਸ ਦਿਵਾਉਂਦੇ ਆ ਜੀ? ਇੱਥੇ ਤੁਸੀਂ ਸਾਡੇ ਲਈ ਕੀ ਕਰ ਸਕਦੇ ਆ, ਇਸ ਪਿੰਡ ਲਈ ਕੀ ਕਰ ਸਕਦੇ ਆ? ਇੱਕ ਵਾਰੀ ਇਹ ਜ਼ਰੂਰ ਸੰਗਤ ਨੂੰ ਦੱਸ ਦਿਓ ਜੀ।
ਦੇਖੋ, ਇਦਾਂ ਹੈ ਕਿ ਜਿਹੜਾ ਸਰਕਾਰ ਨੇ ਹਸਪੀਟਲ ਬਣਾਇਆ ਤੁਹਾਡੇ ਪਿੰਡ ਵਿੱਚ, ਇਹ ਪਿੰਡ ਦੇ ਲੋਕਾਂ ਦੀ ਸਹੂਲਤ ਲਈ ਹੈਗਾ। ਤੇ ਸਾਡੀ ਕੋਸ਼ਿਸ਼ ਹੈਗੀ ਕਿ ਅਸੀਂ ਵੱਧ ਤੋਂ ਵੱਧ, ਜਿੱਦਾਂ ਸਰਕਾਰ ਵੱਲੋਂ ਸਾਨੂੰ ਨਿਰਦੇਸ਼ ਹੈਗੇ, ਪੇਸ਼ੈਂਟ ਨੂੰ ਸਹੂਲਤਾਂ ਦਈਏ। ਸਾਡੇ ਕੋਲ ਡਾਕਟਰ ਹੈਗੇ, ਸਟਾਫ ਹੈਗੇ, ਟੈਸਟ ਸਾਰੇ ਅੰਦਰ ਫ੍ਰੀ ਨੇ। ਐਕਸਰੇ ਦੀ ਮਸ਼ੀਨ ਸਾਡੀ ਚਲੀ ਗਈ ਸੀ, ਅਸੀਂ ਪੂਰੀ ਕੋਸ਼ਿਸ਼ ਕਰਕੇ ਵਾਪਸ ਲਿਆਂਦੀ ਹੈਗੀ ਹੈ। ਜਿਹੜੇ ਬਲੱਡ ਟੈਸਟ ਕਰਨ ਲਈ ਮਸ਼ੀਨਾਂ ਵੀ ਹੋਰ ਲਿਆਂਦੀ, ਅੰਦਰ ਸਾਰੇ ਟੈਸਟ ਫ੍ਰੀ ਹੋ ਰਹੇ ਨੇ, ਐਕਸਰੇ ਹੁੰਦੇ ਨੇ, ਦਵਾਈਆਂ ਸਾਰੀਆਂ ਮੁਫਤ ਨੇ। ਪੇਸ਼ੈਂਟ ਨੂੰ ਬਾਹਰੋਂ ਕੋਈ ਦਵਾਈ, ਜਿੱਦਾਂ ਮੁੱਖ ਮੰਤਰੀ ਦੇ ਆਦੇਸ਼ ਨੇ, ਬਾਹਰੋਂ ਕੋਈ ਦਵਾਈ ਖਰੀਦੀ ਜਾਏਗੀ, ਸਾਰੀ ਦਵਾਈ ਅੰਦਰੋਂ ਹੀ ਮਿਲੀ ਜਾਏਗੀ। ਆਯੁਸ਼ਮਾਨ ਥੱਲੇ ਪੇਸ਼ੈਂਟ ਦਾ ਸਾਰਾ ਇਲਾਜ ਫ੍ਰੀ ਹੈਗਾ। ਜਿਹੜੇ ਕੁੜੀਆਂ ਹੈਗੀਆਂ 5 ਸਾਲ ਤੱਕ ਦੀਆਂ, ਉਹਨਾਂ ਦਾ ਇਲਾਜ ਫ੍ਰੀ ਹੈਗਾ। ਜਿਹੜੇ ਸਰਕਾਰੀ ਸਕੂਲ ਦੇ ਬੱਚੇ ਨੇ, ਉਹਨਾਂ ਦਾ ਇਲਾਜ ਫ੍ਰੀ ਹੈਗਾ। ਇਸ ਕਰਕੇ ਸਰਕਾਰ ਵੱਲੋਂ ਜਿੰਨੀਆਂ ਸਹੂਲਤਾਂ ਲੋਕਾਂ ਤੱਕ ਪਹੁੰਚਾਉਣੀਆਂ ਚਾਹੀਦੀਆਂ ਨੇ, ਅਸੀਂ ਪੂਰੀ ਕਰਨੇ ਪਏ ਆ। ਕੁਝ ਸਾਡੀ ਕਮੀ ਪੇਸ਼ੀ ਹੈਗੀ ਸਟਾਫ ਵੱਲੋਂ, ਜਿੱਦਾਂ ਸਾਡੇ ਕੋਲੋਂ ਡਾਕਟਰ ਦੀ ਕਮੀ ਹੈਗੀ, ਸਟਾਫ ਨਰਸਿਸ ਦੀ ਕਮੀ ਹੈਗੀ। ਉਸ ਕਮੀ ਦੇ ਬਾਵਜੂਦ ਵੀ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਸਹੂਲਤਾਂ ਦਈਏ। ਤੇ ਇਹ ਜਿਹੜੀ ਕਮੀ ਹੈ, ਇਹ ਤੇ ਉੱਪਰੋਂ ਸਰਕਾਰ ਵੱਲੋਂ ਜਦੋਂ ਪੂਰੀ ਹੋ ਗਈ ਤੇ ਅਸੀਂ ਹੋਰ ਵਧੀਆ ਕੰਮ ਕਰ
ਮੈਡਮ, ਮੈਂ ਇੱਕ ਸਵਾਲ ਸੀਗਾ ਸਾਡਾ। ਤੁਸੀਂ ਸਹੂਲਤਾਂ ਤਾਂ ਬਹੁਤ ਗਿਣਾ ਦਿੱਤੀਆਂ ਸਰਕਾਰ ਵੱਲੋਂ ਹੈਗੀਆਂ, ਲੇਕਿਨ ਇਹ ਸਹੂਲਤਾਂ ਇੰਪਲੀਮੈਂਟ ਤਾਂ ਸਟਾਫ ਨੇ ਕਰਨੀ ਨਾ, ਸਟਾਫ ਹੀ ਹੈ ਨਹੀਂਗਾ, ਉਹ ਸਹੂਲਤਾਂ ਦਾ ਕੋਈ ਫਾਇਦਾ ਨਹੀਂ ਹੈਗਾ, ਜ਼ੀਰੋ ਹੈ ਸਹੂਲਤਾਂ ਦਾ ਜੀ।
ਨਹੀਂ, ਜਿੰਨੀ ਦੇਰ ਅਸੀਂ ਇੱਥੇ ਹੈਗੇ ਆ, ਉਨੀ ਦੇਰ ਤੇ ਅਸੀਂ ਜੋ ਜਿੱਦਾਂ ਦਵਾਈਆਂ ਤੇ ਅਸੀਂ 2 ਵਜੇ ਤੱਕ ਵੰਡਣੀਆਂ ਨੇ, ਅਸੀਂ ਦਿੰਨੇ ਆ ਫ੍ਰੀ।
ਜੀ
ਟੈਸਟ ਵੀ ਅਸੀਂ ਫ੍ਰੀ ਕਰਨੇ ਆ 2 ਵਜੇ ਤੱਕ। ਜਿਹੜੇ ਅਸੀਂ ਦਾਖਲ ਵੀ, ਜਿੰਨੀ ਦੇਰ ਤੱਕ ਸਾਡੇ ਕੋਲ ਸਟਾਫ ਹੈ, ਅਸੀਂ ਮਰੀਜ਼ ਵੀ ਦਾਖਲ ਕਰਨੇ ਆ।
ਜੀ।
ਅਸੀਂ ਜਿਹੜੀ ਡਿਲੀਵਰੀ ਡਿਊਟੀ ਟਾਈਮ ਵਿੱਚ ਆਉਂਦੀ ਹੈ, ਉਹ ਵੀ ਕਰਨੇ ਆ।
ਕਾਰਨ ਕੀ ਹੈਗਾ ਹੈ ਕਿ ਜਿਹੜਾ ਮਤਲਬ 5 ਵਜੇ ਤੋਂ ਬਾਅਦ ਡਾਕਟਰ ਇੱਥੇ ਨਹੀਂ ਹੈਗਾ? ਸਟਾਫ ਦੀ ਕਮੀ ਹੈ, ਲੇਕਿਨ ਕੋਈ ਹੋਰ ਆਪਾਂ ਐਮਓ ਨਹੀਂ ਲਿਆ ਸਕਦੇ?
ਪੂਰੇ ਜ਼ਿਲ੍ਹੇ ਵਿੱਚ ਹੀ ਸਟਾਫ ਦੀ ਕਮੀ ਹੈਗੀ ਹੈ।
ਓਕੇ।
ਜਿਹੜੀ ਸਰਕਾਰੀ ਹਸਪਤਾਲ, ਜਿਹੜਾ ਜ਼ਿਲ੍ਹਾ ਹਸਪਤਾਲ ਹੈ ਉੱਥੇ ਕਪੂਰਥਲੇ, ਉੱਥੇ 24 ਘੰਟੇ ਸੇਵਾਵਾਂ ਦੇਣ ਲਈ ਉਹ ਪੂਰੇ ਫੀਲਡ ਤੋਂ ਡਾਕਟਰ ਲੈਂਦੇ ਨੇ, ਕਿਉਂਕਿ ਉਹ ਜ਼ਿਲ੍ਹਾ ਹਸਪਤਾਲ ਹੈਗਾ, ਉਹਨਾਂ ਨੇ 24 ਘੰਟੇ ਸੇਵਾਵਾਂ ਦੇਣੀਆਂ ਹੀ ਨੇ, ਤੇ ਉਹ ਪੂਰੇ ਫੀਲਡ ਤੋਂ, ਟਿੱਬੇ ਤੋਂ, ਫੱਤੂ ਟਿੰਗੇ ਤੋਂ, ਕਾਲਾ ਸੰਘਿਆਂ ਤੋਂ, ਸਾਰੇ ਪਾਸਿਓਂ ਸਟਾਫ ਲੈਂਦੇ।
ਮੈਡਮ, ਉਮੀਦ ਕਰਦੇ ਆ ਜੀ, ਜੋ ਵੀ ਤੁਸੀਂ ਸਾਡੇ ਲਈ ਕਰ ਸਕਦੇ ਆ ਜੀ, ਜ਼ਰੂਰ ਕਰਿਓ ਜੀ। ਬਾਕੀ ਜਿਹੜੀ ਤੁਸੀਂ ਗੱਲ ਕਹੀ ਕਿ ਇਹ ਸਰਕਾਰ ਦੇ ਕੰਮ ਆ, ਤੇ ਅਸੀਂ ਵੀ ਕੋਸ਼ਿਸ਼ ਕਰਦੇ ਆ ਜੀ ਉੱਥੇ ਤੱਕ ਪਹੁੰਚ ਕਰਨ ਦੀ, ਠੀਕ ਹੈ ਜੀ।
ਠੀਕ ਹੈ।
ਤੇ ਬਾਕੀ ਬੇਨਤੀ ਹੈ ਜੀ, ਫਿਲਹਾਲ ਇੱਕ ਜਿਹੜਾ ਰਾਤ ਨੂੰ ਡਾਕਟਰ ਦਾ ਇੱਥੇ ਬੰਦੋਬਸਤ ਤੁਸੀਂ ਵੀ ਕਿਸੇ ਤਰੀਕੇ ਕਿਸੇ ਨਾ ਕਿਸੇ ਨੂੰ ਕਹਿ ਕੇ ਇੱਕ ਜ਼ਰੂਰ ਕਰਾਓ ਜੀ, ਐਮਰਜੈਂਸੀ ਲਈ ਕਿਸੇ ਤਰੀਕੇ ਜੇ ਹੋ ਸਕਦਾ। ਬਾਕੀ ਅਸੀਂ ਆਪਣੇ ਵੱਲੋਂ ਵੀ ਕੋਸ਼ਿਸ਼ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਚਲੋ ਠੀਕ ਹੈ, ਅਸੀਂ ਵੀ ਉੱਪਰੋਂ ਜੇ ਸਾਨੂੰ ਕੋਈ, ਅਸੀਂ ਆਪਣੇ ਉੱਪਰ ਲਿਖਾਂਗੇ, ਜੇ ਸਾਨੂੰ ਕੋਈ ਮਿਲ ਜਾਏਗਾ ਤੇ ਅਸੀਂ ਜ਼ਰੂਰ।
ਠੀਕ ਹੈ ਜੀ। ਠੀਕ ਹੈ ਮੈਡਮ, ਧੰਨਵਾਦ ਜੀ। ਆਹ ਮੈਡਮ, ਇੱਕ ਤੁਹਾਨੂੰ ਅਸੀਂ ਲੈਟਰ ਦਿੱਤੀ, ਉਹਦੀ ਸਾਨੂੰ ਰਿਸੀਵਿੰਗ ਦੇ ਦਿਓ ਜੀ।
ਅੱਛਾ, ਠੀਕ ਹੈ ਦੇ।
ਠੀਕ ਹੈ ਜੀ, thank you ਜੀ, thank you, ਧੰਨਵਾਦ ਜੀ। ਬਾਕੀ ਸਾਰਿਆਂ ਨੂੰ ਬੇਨਤੀ ਹੈ ਜੀ, ਆਪਾਂ ਕਪੂਰਥਲੇ ਜਾਣਾ ਜੀ ਡਿਪਟੀ ਸਾਹਿਬ ਦੇ, ਤੇ ਜਿਹੜਾ ਬੰਦਾ ਵੀ ਸਾਡੇ ਨਾਲ ਜਾ ਸਕਦਾ ਉਹ ਬਾਬਾ ਕਾਹਨ ਦਾਸ ਦਫ਼ਤਰ ਦੇ ਅੱਗੇ ਜ਼ਰੂਰ ਪਹੁੰਚੇ। ਧੰਨਵਾਦ ਜੀ, thank you ਜੀ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।